ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੈਨੇਡਾ ਦੇਸ਼ ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਪੰਜਾਬ ਤੇ ਹਿੰਦੁਸਤਾਨ ਦੇ ਅੰਦਰੋਂ ਪ੍ਰਵਾਸ ਕਰਕੇ ਗਏ ਲੋਕ ਉੱਥੇ ਉੱਥੋਂ ਦੀ ਇਕਨੋਮੀ ਦੇ ਵਿੱਚ ਵੱਡਾ ਹਿੱਸਾ ਨੇ ਸੋ ਇੱਕ ਉਸ ਦੀ ਕਯੂਬਿਕ ਸਟੇਟ ਆ ਜਿਸ ਨੇ ਆਪਣੇ ਤੌਰ ਤੇ ਇੱਕ ਕਾਨੂੰਨ ਜਿਹੜਾ 2019 ਵਿੱਚ ਲੈ ਕੇ ਆਂਦਾ ਸੀ ਕਿ ਧਾਰਮਿਕ ਚਿੰਨ ਜਿਹੜੇ ਆ ਉਹ ਸਰਕਾਰੀ ਅਧਾਰਿਆਂ ਨਾਲ ਸੰਬੰਧਿਤ ਮੁਲਾਜ਼ਮਾਂ ਨੂੰ ਪਹਿਨਣ ਤੋਂ ਰੋਕਣ ਦੇ ਵਾਸਤੇ ਸੀ ਸੋ ਉਹ ਜਿਹੜਾ ਬਿੱਲ ਹੈ ਹੁਣੇ ਪਤਾ ਲੱਗਾ ਜੀ ਦਾ ਨਾਮ 21 ਇਹ ਬਿੱਲ ਦੇ ਤੌਰ ਤੇ ਜਿਹੜਾ ਜਾਣਿਆ ਜਾਂਦਾ ਪਤਾ ਲੱਗਾ ਕਿ ਅਦਾਲਤ ਨੇ ਉਸ ਨੂੰ ਮਨਜ਼ੂਰੀ ਦੇ ਦਿੱਤੀ ਹੈ ਸਹਿਮਤੀ ਦੇ ਦਿੱਤੀ ਹੈ ਕਦੋਂ ਲਾਗੂ ਹੁੰਦਾ ਇਸ ਬਾਰੇ ਨਹੀਂ ਪਤਾ ਪਰ ਇਸ ਗੱਲ ਦੇ ਵਿੱਚ ਜਿਹੜੇ ਧਾਰਮਿਕ ਚਿੰਨਾਂ ਦੀ ਜਾਣਕਾਰੀ ਆਈ ਹੈ ਉਸ ਦੇ ਵਿੱਚ ਚਾਹੇ ਕ੍ਰਿਸਚੀਅਨ ਹੈ ਚਾਹੇ ਯਹੂਦੀ ਹੈ ਚਾਹੇ ਮੁਸਲਮਾਨ ਹੈ ਚਾਹੇ ਸਿੱਖ ਹੈ ਕੋਈ ਵੀ ਹੈ ਉਸ ਦੇ ਧਾਰਮਿਕ ਚਿੰਨ ਪਾਉਣ ਤੋਂ ਮਨਾਹੀ ਕੀਤੀ ਗਈ ਹੈ ਸਰਕਾਰ ਦੇ ਆਪਣੇ ਅਦਾਰਿਆਂ ਵਿੱਚ ਤੇ ਉਹਦੇ ਵਿੱਚ ਦਸਤਾਰ ਵੀ ਜਿਹੜੀ ਹੈ ਧਾਰਮਿਕ ਚਿੰਨ੍ਹ ਦੇ ਵਜੋਂ ਲਈ ਜਾਂਦੀ ਹੈ ਸੋ ਇਸ ਗੱਲ ਤੇ ਵੱਡਾ ਅਫਸੋਸ ਹੈ ਸ੍ਰੀ ਕਾਲ ਤਖਸਾਹਬ ਦੇ ਜਹਦਰ ਸਾਹਿਬ ਵੱਲੋਂ ਸ਼ਰੋਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਪਹਿਲਾਂ ਹੀ ਇਸ ਗੱਲ ਦਾ ਨੋਟਿਸ ਲਿਆ ਗਿਆ ਜੋ ਪਿਛਲੇ ਦਿਨੀ ਇਸ ਗੱਲ ਦੀ ਜਾਣਕਾਰੀ ਆਈ ਸੀ ਅਸੀਂ ਦੇਖ ਰਹੇ ਹਾਂ ਕਿ ਜਸਮੀਤ ਸਿੰਘ ਜਿਹੜਾ ਕਿ ਕੈਨੇਡਾ ਦੀ ਸਿਆਸਤ ਵਿੱਚ بڑا ਨਾਮ ਹੈ ਉਹ ਵੀ ਕਿਊਬਿਕ ਸਟੇਟ ਤੋਂ ਆਉਂਦੇ ਨੇ ਸੋ ਸਾਨੂੰ ਇਸ ਗੱਲ ਦੀ ਪੂਰੀ ਆਸ ਆ ਯੋਗੀ ਕਾਲਤਖ ਸਾਹਿਬ ਵੱਲੋਂ ਵੀ ਇਹ ਬੇਨਤੀ ਕੀਤੀ ਗਈ ਹੈ ਕਿ ਉੱਥੋਂ ਦੇ ਜਿਹੜੀਆਂ ਕੈਨੇਡਾ ਦੀਆਂ ਸਿੱਖ ਸੰਸਥਾਵਾਂ ਨੇ ਉਹ ਸਾਨੂੰ ਇਸ ਗੱਲ ਬਾਰੇ ਜਾਣਕਾਰੀ ਦੇਣ ਤਾਂ ਕਿ ਇਸ ਦੀ ਅਕਾਲ ਤਖਬਾਦਾਂ ਸ਼ਰੋਣੀ ਕਮੇਟੀ ਕਿਸ ਤਰ੍ਹਾਂ ਦੀ ਲੜਾਈ ਜਿਹੜੀ ਆ ਉਹ ਲੜ ਸਕਦੀ ਹੈ ਸੋ ਇਹ ਵੱਡਾ ਦੁਖਦਾਈ ਗੱਲ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗੱਲ ਦੀ ਇੱਕ ਲੜਾਈ ਲੜੀ ਪਾਏਗੀ ਫਰਾਂਸ ਦੇ ਵਿੱਚ ਤਸਤਾਰ ਦੇ ਲਈ ਵੱਡੀ ਸਿੱਖਾਂ ਨੇ ਲੜਾਈ ਲੜੀ ਜਿੱਤ ਵੀ ਪ੍ਰਾਪਤ ਹੋਈ ਇਦੇ ਵਿੱਚ ਅਸੀਂ ਚਾਹਵਾਂਗੇ ਕਿ ਦੇਸ਼ ਦੀ ਸਰਕਾਰ ਵੀ ਇਸ ਵਿੱਚ ਯੋਗਦਾਨ ਪਾਵੇ ਤੇ ਸਿੱਖਾਂ ਦੀਆਂ ਸਰਵੋੱਚ ਸੰਸਥਾਵਾਂ ਸ੍ਰੀ ਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਇਸ ਗੱਲ 'ਈ ਪਹਿਲਾਂ ਵੀ ਨੋਟਿਸ ਲਿਆ ਤੇ ਆਉਣ ਵਾਲੇ ਦਿਨਾਂ ਵਿੱਚ ਵੀ ਲਏਗੀ ਸੋ ਇਹ ਜਿਹੜੀ ਗੱਲ ਸੁਣ ਵਿੱਚ ਆਈ ਆ ਇਹ ਕਿਉਂਕਿ ਸਿੱਖ ਦੀ ਜਿਹੜੀ ਦਸਤਾਰ ਆ ਉਹ ਗੁਰੂ ਦੀ ਦਿੱਤੀ ਸ਼ਾਨ ਆ ਇਹ ਸਾਡੇ ਇਹ ਸਰੀਰ ਦਾ ਇੱਕ ਅੰਗ ਆ ਪੰਜ ਕਕਾਰ ਸਾਡੇ ਇੱਕ ਅੰਗ ਨੇ ਸੋ ਇਸ ਕਰਕੇ ਇਸ ਨੂੰ ਕਿਤੇ ਵੀ ਕਿਸੇ ਵੀ ਤਰ੍ਹਾਂ ਸਿੱਖ ਜਿਹੜਾ ਆਪਾਂ ਇਹਨਾਂ ਤੋਂ ਇਨਕਾਰੀ ਨਹੀਂ ਹੋ ਸਕਦਾ ਨਾ ਹੀ ਇਸ ਗੱਲ ਨੂੰ ਬਰਦਾਸ਼ਤ ਕੀਤਾ ਜਾ ਸਕਦਾ ਇਸ ਗੱਲ ਦੀ ਅਸੀਂ ਨਖੇਦੀ ਕਰਦੇ ਹਾਂ ਪਰ ਅਸੀਂ ਆਸ ਕਰਦੇ ਹਾਂ ਕਿ ਉਥੋਂ ਦੇ ਸਿੱਖ ਤੇ ਸਾਡੀਆਂ ਸਿੱਖ ਸੰਸਥਾਵਾਂ ਇਸ ਮਾਮਲੇ ਨੂੰ ਲੈ ਕੇ ਕੈਨੇਡਾ ਦੀ ਸਰਕਾਰ ਤੱਕ ਪਹੁੰਚ ਕਰਨਗੀਆਂ ਤੇ ਇਸ ਤੋਂ ਵੱਡੇ ਪੱਧਰ ਤੇ ਮਨੁੱਖ ਅਧਿਕਾਰਾਂ ਦੀਆਂ ਜਿਹੜੀਆਂ ਕੋਰਟਾਂ ਨੇ ਉਦੋਂ ਤੱਕ ਜਾਣ ਦਾ ਉਪਰਾਲਾ ਕੀਤਾ ਜਾਵੇ